ਅਗਲਾ ਮੈਂ ਇੱਕ ਕਵਿਤਾ ਕਹਿਣ ਜਾ ਰਿਹਾ ਜੀ ਸਿੱਖੀ ਬਾਰੇ ਸਿੱਖੀ ਕੀ ਹੈ ਸਿੱਖੀ ਕਿਹਦਾ ਧਰਮ ਹੈ ਸਗਲ ਧਰਮ ਮੈਂ ਸ਼੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਉਸ ਬਾਰੇ ਬੰਦੇ ਜੀ ਕਿ ਸਿੱਖੀ ਹੈ ਧਰਮ ਐਸਾ ਸਿੱਖੀ ਹੈ ਧਰਮ ਐਸਾ ਦੱਸਦਾ ਜਹਾਨ ਨੂੰ ਸੇਵਾ ਚ ਸਕੂਨ ਹੈ ਲੋਕਾਈ ਦੀ ਕਰੰਤ ਤੋਂ ਤੇ ਮਤਲਬ ਸਿੱਖਦਾ ਹੈ ਹਰ ਵੇਲੇ ਸਿੱਖਣਾ ਤੇ ਸਿੱਖਣਾ ਹੈ ਇੱਕੋ ਇੱਕ ਗੁਰੂ ਜੀ ਗ੍ਰੰਥ ਤੋਂ ਤੇ ਸਿੱਖਣਾ ਹੈ ਇੱਕੋ ਇੱਕ ਗੁਰੂ ਜੀ ਗ੍ਰੰਥ ਤੋਂ ਕਹਿ ਗਿਆ ਜੋ ਗੱਲਾਂ ਗੁਰੂ ਨਾਨਕ ਵਿਚਾਰੀਏ ਦੁਨੀਆ ਨੂੰ ਲੱਖਾਂ ਨੇ ਉਮੀਦਾਂ ਇਸ ਪੰਥ ਤੋਂ ਤੇ ਧਰਮਾਂ ਦੇ ਨਾਂ ਤੇ ਵੰਡਿਆ ਸਮਾਜ ਸਾਡਾ ਵੰਡੀ ਹੈ ਜਮੀਰ ਸਾਡੀ ਬਚੀਏ ਜਲੰਤ ਤੋਂ ਵੰਡੀ ਹੈ ਜਮੀਰ ਸਾਡੀ ਬਚੀਏ ਜਲੰਤ ਤੋਂ ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ ਵਿਖਦੇ ਸਰੀਰ ਜਿੰਨੇ ਸਾਰਿਆਂ ਦੀ ਮਿੱਟੀ ਇੱਕੋ ਇੱਕੋ ਹੈ ਵजूद ਸਾਡਾ ਜੀਵਨ ਮਰੰਤ ਤੋਂ ਇੱਕੋ ਹੈ ਪਿਤਾ ਸਾਡਾ ਪੁਰਖ ਅਕਾਲ ਉਹ ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ ਚੱਲਦੀ ਸ੍ਰਿਸ਼ਟੀ ਹੈ ਉਸ ਦੇ ਚਲੰਤ ਤੋਂ ਕੋਈ ਆਖੇ ਰਾਮ ਖੁਦਾ ਕੋਈ ਅੱਲਾ ਗੋੜ ਆਖੇ ਮਾਨ ਦੇ ਕਈ ਨਾਦ ਕੁਦਰਤ ਦੇ ਵਾਜੰਤ ਤੋਂ ਉਹ ਸਕਦੇ ਜੇ ਸਿੱਖ ਸੱਚਾ ਸਿੱਖ ਗੁਰਲਾਲ ਵਣ ਉੱਠੀ ਉੱਚਾ ਮੇਰ ਤੇਰ ਜਾਤਾਂ ਦੇ ਕਲੰਕ ਤੋਂ ਉੱਠੀ ਉੱਚਾ ਮੇਰ ਤੇਰ ਜਾਤਾਂ ਦੇ ਕਲੰਕ ਤੋਂ